Ielts ਸੈਂਟਰਾਂ ਦੇ ਬਾਰੇ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਦੇ ਬਿਆਨ ਤੋਂ ਬਾਅਦ ਖੰਨਾ ਪੁਲਿਸ ਹਰਕਤ ਦੇ ਵਿੱਚ ਆ ਗਈ ਹੈ। ਦੱਸ ਦਈਏ ਕਿ ਖੰਨਾ ਪੁਲਿਸ ਨੇ ਵੱਖ-ਵੱਖ ਟੀਮਾਂ ਦਾ ਗਠਨ ਕਰਕੇ ਖੰਨਾ ਤੇ ਇਸ ਦੇ ਆਸ-ਪਾਸ ਦੇ ਇਲਾਕਿਆਂ 'ਚ ਬਿਨਾਂ ਐਨਓਸੀ, ਬਿਨਾਂ ਲਾਇਸੈਂਸ ਅਤੇ ਗੈਰ ਕਾਨੂੰਨੀ ਢੰਗ ਦੇ ਨਾਲ Ielts ਸੈਂਟਰ ਚਲਾਉਣ ਵਾਲਿਆਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਹੈ। ਦੱਸ ਦਈਏ ਕਿ ਪੁਲਿਸ ਨੇ ਘਰਾਂ ਦੇ ਵਿੱਚ ਕੋਚਿੰਗ ਸੈਂਟਰ ਖੋਲ੍ਹ ਕੇ Ielts ਦੀ ਤਿਆਰੀ ਕਰ ਰਹੀਆਂ ਦੋ ਔਰਤਾਂ ਨੂੰ ਗ੍ਰਿਫਤਾਰ ਕਰਕੇ ਕੇਸ ਦਰਜ ਕਰ ਲਿਆ ਹੈ, ਜਦੋਂ ਕਿ ਕਈਆਂ ਦੇ ਵੱਲੋਂ ਜਮ੍ਹਾਂ ਕਰਵਾਏ ਗਏ ਦਸਤਾਵੇਜ਼ਾਂ ਦੀ ਪੜਤਾਲ ਕੀਤੀ ਜਾ ਰਹੀ ਹੈ ਤੇ ਜੇਕਰ ਇਸ ਦੇ ਵਿੱਚ ਕੋਈ ਤਰੁੱਟੀ ਪਾਈ ਗਈ ਤਾਂ ਉਸ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਐਸਐਸਪੀ ਅਮਨੀਤ ਕੋਡਲ ਨੇ ਦੱਸਿਆ ਕਿ ਪੁਲਿਸ ਟੀਮਾਂ ਨੇ ਕਰੀਬ ਅੱਠ ਘਰਾਂ ਦੇ ਵਿੱਚ ਛਾਪੇ ਮਾਰੇ ਅਤੇ ਜਿਨ੍ਹਾਂ ਘਰਾਂ ਦੇ ਵਿੱਚ Ielts ਸੈਂਟਰ ਦੀ ਕੋਚਿੰਗ ਦਿੱਤੀ ਜਾ ਰਹੀ ਸੀ ਅਤੇ ਇਹਨਾਂ ਦੇ ਵਿੱਚ ਖੰਨਾ ਦੇ ਕ੍ਰਿਸ਼ਨਾ ਨਗਰ ਦੀ ਗਲੀ ਨੰਬਰ ਨੌਂ ਅਤੇ ਪਿੰਡ ਦਹੇੜੂ ਦੇ ਵਿੱਚ ਬਿਨਾਂ ਲਾਇਸੈਂਸ ਤੋਂ Ielts ਦੀ ਕੋਚਿੰਗ ਦੇਣ ਵਾਲੀਆਂ ਦੋ ਔਰਤਾਂ ਦੇ ਖਿਲਾਫ ਕਾਰਵਾਈ ਕਰਦਿਆਂ Punjab Travel Profession Regulation Act ਦੇ ਤਹਿਤ ਕੇਸ ਦਰਜ ਕੀਤਾ ਗਿਆ, ਜਦਕਿ ਬਾਕੀਆਂ ਵੱਲੋਂ ਜਮ੍ਹਾਂ ਕਰਵਾਏ ਗਏ ਦਸਤਾਵੇਜ਼ਾਂ ਦੀ ਪੜਤਾਲ ਕੀਤੀ ਜਾ ਰਹੀ। ਉੱਥੇ ਹੀ ਦੂਜੇ ਪਾਸੇ ਇਸ ਮੌਕੇ ਤੇ Ielts ਸੈਂਟਰ ਚਲਾ ਰਹੇ ਨਵਨੀਤ ਕੁਮਾਰ ਅਤੇ ਹੋਰਨਾਂ ਨੇ ਦੱਸਿਆ ਕਿ ਖੰਨਾ Ielts ਐਸੋਸੀਏਸ਼ਨ ਦੇ ਧਿਆਨ ਦੇ ਵਿੱਚ ਆਇਆ ਕਿ ਉਹਨਾਂ ਦੇ ਵੱਲੋਂ ਸਿਖਲਾਈ ਪ੍ਰਾਪਤ ਕੁਝ ਲੋਕਾਂ ਨੇ ਬਿਨਾਂ ਕਿਸੇ ਮਨਜ਼ੂਰੀ ਅਤੇ ਲਾਇਸੈਂਸ ਤੋਂ ਆਪਣੇ ਘਰਾਂ ਦੇ ਵਿੱਚ Ielts ਦੀ ਕੋਚਿੰਗ ਦੇਣੀ ਸ਼ੁਰੂ ਕਰ ਦਿੱਤੀ ਹੈ ਤੇ ਅਜਿਹਾ ਕਰਕੇ ਉਹ ਨਿਯਮਾਂ ਦੀ ਉਲੰਘਣਾ ਕਰਕੇ ਸਰਕਾਰ ਦੇ ਨਾਲ ਧੋਖਾ ਕਰ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਕੁਝ ਲੋਕਾਂ ਨੇ ਕਿਹਾ ਸੀ ਕਿ ਲਾਇਸੈਂਸ ਬਣਾ ਕੇ ਉਹ ਘਰਾਂ ਦੇ ਵਿੱਚ ਕੋਚਿੰਗ ਦੇ ਰਹੇ ਨੇ।
ਜਿਹੜਾ ਸਾਡਾ ਇਹ ਐਕਸ਼ਨ ਆ, ਇਹ ਯੂਨਾਈਟਿਡ ਤੌਰ ਤੇ ਸਾਡੀ ਐਸੋਸੀਏਸ਼ਨ ਵੱਲੋਂ ਆਇਆ। ਸਾਨੂੰ ਕਈ ਸਾਲ ਹੋ ਗਏ, ਜਿਵੇਂ ਕਿ ਤੁਸੀਂ ਵੀ ਜਿਹੜੇ ਸਾਡੇ ਪੱਤਰਕਾਰ ਭਰਾ ਹੋ, ਸਾਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਪਰਸਨਲੀ ਵੀ ਜਾਣਦੇ ਹੋ। ਤੇ ਇਹ ਜਿਹੜਾ ਟ੍ਰੈਂਡ ਆ ਨਾ, ਇਹ ਸ਼ੁਰੂ ਹੋਇਆ ਲੋਕਡਾਊਨ ਤੋਂ ਬਾਅਦ। ਦੇਖੋ, ਹਰ ਬੰਦੇ ਨੂੰ ਆਪਣੀ ਰੋਜ਼ੀ ਰੋਟੀ ਕਮਾਉਣ ਦਾ ਹੱਕ ਆ, ਰੋਜ਼ਗਾਰ ਕਰਨ ਦਾ ਹੱਕ ਆ, ਲੇਕਿਨ ਹਰ ਚੀਜ਼ ਨੂੰ ਕਰਨ ਦਾ ਤਰੀਕਾ ਹੁੰਦਾ। ਹੁਣ ਇਹ ਲੋਕਾਂ ਨੇ ਕੀ ਕੀਤਾ, ਇਹਦੇ ਚੋਂ ਅੱਧੇ ਤਾਂ ਸਾਡੇ ਟ੍ਰੇਨ ਕੀਤੇ ਹੋਏ ਟੀਚਰਸ ਨੇ, ਸਾਡੇ ਕੋਲੋਂ ਇਹਨਾਂ ਨੇ ਟ੍ਰੇਨਿੰਗਸ ਲੈ ਲਈਆਂ। ਉਹ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਬੱਚਿਆਂ ਨੂੰ ਪਹਿਲਾਂ ਤਾਂ ਇਹ ਕਿਹਾ ਕਿ ਅਸੀਂ ਟਿਊਸ਼ਨਸ ਪੜ੍ਹਾਉਂਦੇ ਹਾਂ, ਚਲੋ ਸਾਨੂੰ ਉਹਦੇ ਨਾਲ ਕੋਈ ਹਰਜ ਨਹੀਂ ਹੈਗਾ, ਦਸਵੀਂ ਵਾਲਿਆਂ ਨੂੰ ਪੜ੍ਹਾਓ, ਨੌਵੀਂ ਵਾਲਿਆਂ ਨੂੰ ਪੜ੍ਹਾਓ। ਲੇਕਿਨ ਹੌਲੀ ਹੌਲੀ ਇਹਨਾਂ ਨੇ ਆਪਣੇ ਘਰਾਂ ਨੂੰ ਹੀ ਇੰਸਟੀਚਿਊਟ ਦੇ ਵਿੱਚ ਕਨਵਰਟ ਕਰ ਲਿਆ। ਮਾਣਯੋਗ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੇ, ਜਿਨ੍ਹਾਂ ਨੇ ਐਕਟ ਬਣਾਇਆ, ਜਿਹਦੇ 'ਚ ਅਸੀਂ ਸਾਰੇ ਹੁੰਨੇ ਆ, ਔਰ ਉਹਦੀ ਬਕਾਇਦਾ ਲਾਇਸੈਂਸ ਫੀ ਲਿੱਤੀ ਜਾਂਦੀ ਆ, ਔਰ ਕੱਲੀ ਫੀਸ ਨਹੀਂ ਹੁੰਦੀਆਂ, ਫਾਰਮੈਲਿਟੀਆਂ ਸਾਰੀਆਂ ਕੰਪਲੀਟ ਹੁੰਦੀਆਂ ਨੇ, ਪੁਲਿਸ ਦੀ ਵੈਰੀਫਿਕੇਸ਼ਨ ਹੁੰਦੀ ਹੈ ਜੀ। ਔਰ ਜਿਹੜਾ ਪੰਜਾਬ ਸਰਕਾਰ ਦਾ ਸ਼ਾਪ ਤੇ ਕਮਰਸ਼ੀਅਲ ਐਕਟ ਆ, ਜਿੱਥੇ ਤੁਸੀਂ ਇਹ ਐਕਟੀਵਿਟੀਜ਼ ਕਰਨੀਆਂ ਨੇ, ਜਿਵੇਂ ਕਿ ਅਸੀਂ ਇੰਸਟੀਚਿਊਟ ਚਲਾਉਂਦੇ ਆ, ਤਾਂ ਉਹ ਜਿਹੜੀ ਤੁਹਾਡੀ ਪ੍ਰੈਮਿਸਸ ਆ, ਉਹ ਪੰਜਾਬ ਸਰਕਾਰ ਦੇ ਸ਼ਾਪ ਐਂਡ ਕਮਰਸ਼ੀਅਲ ਐਕਟ ਦੇ ਅੰਡਰ ਰਜਿਸਟਰਡ ਹੋਣੀ ਚਾਹੀਦੀ ਹੈ, ਵਿਚ ਇਜ਼ ਉੱਨੀ ਸੌ ਅਠਵੰਜਾ, ਉੱਨੀ ਸੌ ਅਠਵੰਜਾ ਅਠਵੰਜਾ ਐਕਟ ਆ ਜਿਹੜਾ। ਤੇ ਘਰ ਕਿਹੜੇ ਐਕਟ ਦੇ ਅੰਡਰ ਰਜਿਸਟਰਡ ਨੇ ਜੀ? ਇਹਨਾਂ ਨੇ ਕੁਛ ਕੁ ਨੇ, ਜਿਵੇਂ ਸਰ ਕਹਿੰਦੇ ਸੀ ਵੀ ਅਸੀਂ ਲਾਇਸੈਂਸ ਬਣਾ ਲਏ, ਬਿਲਕੁਲ ਠੀਕ ਹੈ ਜੀ, ਉਹ ਲਾਇਸੈਂਸ ਅਸੀਂ ਵੈਰੀਫਾਈ ਕਰਨੇ ਨੇ ਜੀ। ਆਰਟੀਆਈ ਦਾ ਰਾਈਟ ਸਾਰਿਆਂ ਕੋਲੇ ਆ, ਸਾਡੇ ਲਾਇਸੈਂਸ ਜਿਹਨੇ ਵੈਰੀਫਾਈ ਕਰਨੇ ਨੇ ਜੀ ਸਦਕੇ ਕਰੋ ਜੀ। ਅਸੀਂ ਇਹਨਾਂ ਦੇ ਲਾਇਸੈਂਸ ਵੈਰੀਫਾਈ ਕਰਾਵਾਂਗੇ ਜਿਹੜੇ ਘਰਾਂ 'ਚ ਲਾਇਸੈਂਸ ਬਣਾ ਕੇ ਬੈਠੇ ਨੇ। ਮੈਨੂੰ ਇਹ ਪਤਾ ਨਹੀਂ ਲੱਗਿਆ ਹਲੇ ਤੱਕ ਵੀ ਕਿਹੜਾ ਘਰ ਆ ਜਿਹੜਾ ਪੰਜਾਬ ਸਰਕਾਰ ਦੇ ਸ਼ਾਪ ਤੇ ਕਮਰਸ਼ੀਅਲ ਐਕਟ ਦੇ ਅੰਡਰ ਆਉਂਦਾ ਜੀ, ਤੇ ਉਹ ਲਾਇਸੈਂਸ ਕਿਵੇਂ ਬਣੇ, ਉਹ ਵੈਰੀਫਿਕੇਸ਼ਨ ਹੋਊਗੀ ਜੀ। ਜਿਹੜਾ ਗਲਤ ਆ ਅਸੀਂ ਉਹਨੂੰ ਗਲਤ ਕਹਾਂਗੇ, ਜਿਹੜਾ ਸਹੀ ਆ ਅਸੀਂ ਉਹਨੂੰ ਸਹੀ ਕਹਾਂਗੇ। ਤਾਂ ਜੋ ਵੀ ਪੁਲਿਸ ਨੇ ਬਣਦੀ ਕਾਰਵਾਈ ਕੀਤੀ ਆ, ਅਸੀਂ ਕੰਪਲੇਂਟ ਦਿੱਤੀ ਸੀ ਤੇ ਮਾਨਯੋਗ ਜਿਹੜੇ ਸਾਡੇ ਕੈਬਨਿਟ ਮਿਨਿਸਟਰ ਨੇ ਸਰਦਾਰ ਧਾਲੀਵਾਲ ਜੀ, ਉਹਨਾਂ ਨੇ ਵੀ ਇਹੀ ਕਿਹਾ ਸੀ ਵੀ ਜਿਹੜੀਆਂ ਇਹ Ielts ਦੀਆਂ ਚੱਲਦੀਆਂ ਦੁਕਾਨਾਂ ਨੇ, ਜਿਹੜੇ ਲੋਕਾਂ ਨੇ Ielts ਨੂੰ ਧੰਦਾ ਬਣਾ ਲਿਆ, ਉਹਨਾਂ ਤੇ ਨੱਥ ਪਊਗੀ, ਇਹ ਪੈਣੀ ਸ਼ੁਰੂ ਹੋ ਗਈ। ਔਰ ਗੁਰਦੀਪ ਜੀ, ਇਹ ਹਲੇ ਸ਼ੁਰੂਆਤ ਆ, ਇਹ ਤਾਂ ਸਟੋਰੀ ਨੂੰ ਅਸੀਂ ਸ਼ੁਰੂ ਕੀਤਾ, ਇਹ ਪੂਰੇ ਪੰਜਾਬ 'ਚ ਲੈ ਕੇ ਜਾਵਾਂਗੇ। ਔਰ ਐਸੋਸੀਏਸ਼ਨ ਦੇ ਤੌਰ ਤੇ ਮੈਂ ਪਰਸਨਲੀ ਇਹ ਸਾਰੇ ਲੋਕਾਂ ਨੂੰ ਚੇਤਾਵਨੀ ਦਿੰਦਾ ਵੀ ਬਾਜ ਆ ਜਾਓ, ਸਾਨੂੰ ਕਿਸੇ ਨਾਲ ਕੋਈ ਪਰਸਨਲ ਰੰਜਿਸ਼ ਨਹੀਂ ਹੈਗੀ। ਹਰ ਇੱਕ ਬੰਦੇ ਨੂੰ ਕੰਮ ਕਰਨ ਦਾ ਅਧਿਕਾਰ ਆ, ਉਹਦਾ ਰਾਈਟ ਕੋਈ ਨਹੀਂ ਲੈ ਸਕਦਾ, ਲੇਕਿਨ ਜੇ ਕੋਈ ਅਣਅਧਿਕਾਰਿਤ ਤੌਰ ਤੇ ਉਹ ਕੰਮ ਕਰੂਗਾ ਉਹ ਬਰਦਾਸ਼ਤ ਨਹੀਂ ਹੋਣਾ ਜੀ। ਆਪਣਾ ਲਾਇਸੈਂਸ ਲਓ, ਮਾਰਕੀਟ 'ਚ ਆਓ ਜੀ, ਸਦਕੇ ਕੰਮ ਕਰੋ, ਸਾਨੂੰ ਸਾਨੂੰ ਉਹਦੇ ਨਾਲ ਕੋਈ ਹਰਜ ਨਹੀਂ ਹੈਗਾ। ਪਰ ਜੇ ਤੁਸੀਂ ਫੀਸਾਂ ਘਟਾ ਕੇ ਕੋਈ ਦੋ ਹਜ਼ਾਰ ਚ ਕਰਾਈ ਜਾਂਦਾ, ਕੋਈ ਪੈਂਤੀ ਸੌ ਚ ਕਰਾਈ ਜਾਂਦਾ, ਕੋਈ ਪਚਵੰਜਾ ਸੌ ਚ ਕਰਾਈ ਜਾਂਦਾ, ਤੁਸੀਂ ਮਾਰਕੀਟ 'ਚ ਆ ਕੇ ਆਪਣੇ ਖਰਚੇ ਲਾਓ, ਬਿਲਡਿੰਗਾਂ ਦੇ ਰੈਂਟ ਦਿਓ, ਫਿਰ ਅਸੀਂ ਦੇਖਾਂਗੇ ਤੁਸੀਂ ਪੈਂਤੀ ਸੌ, ਪੱਚੀ ਸੌ, ਪਚਵੰਜਾ ਸੌ 'ਚ ਇਹ ਬੱਚਿਆਂ ਨੂੰ ਕਿਵੇਂ ਪੜ੍ਹਾਉਣਾ। ਦੂਜੀ ਗੱਲ, ਇਹਨਾਂ ਦੇ ਰਿਜ਼ਲਟ ਚੈੱਕ ਕਰਾਏ ਜਾਣ। ਜਿਹੜੇ ਬੱਚੇ ਇਹਨਾਂ ਕੋਲ ਜਾ ਕੇ ਪੜ੍ਹਦੇ ਨੇ, ਮੈਂ ਦਾਅਵੇ ਨਾਲ ਕਹਿਣਾ, ਜੇ ਦਸ ਬੱਚੇ ਪੇਪਰ ਦਿੰਦੇ ਨੇ, ਦੋ ਜਾਂ ਤਿੰਨ ਦੇ ਰਿਜ਼ਲਟ ਆਉਂਦੇ ਨੇ, ਉਹ ਦੋ ਜਾਂ ਤਿੰਨ ਨੂੰ ਹਾਈਲਾਈਟ ਕਰਕੇ ਇਹ ਤੀਹ ਹੋਰ ਬੁਲਾ ਲੈਂਦੇ ਨੇ। ਇਹ ਤਾਂ ਠੀਕ ਨਹੀਂ ਹੈਗਾ ਜੀ। ਬੱਚਿਆਂ ਦਾ ਪੈਸਾ ਬਰਬਾਦ ਹੁੰਦਾ, ਬੱਚਿਆਂ ਦਾ ਸਮਾਂ ਬਰਬਾਦ ਹੁੰਦਾ। ਤਾਂ ਮੈਂ ਹੱਥ ਜੋੜ ਕੇ ਮਾਂ ਪਿਓ ਅੱਗੇ ਬੇਨਤੀ ਕਰੂੰਗਾ, ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਜਿਹੜੇ ਮੁਲਕਾਂ 'ਚ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਕੇ ਭੇਜਣਾ ਤਾਂ ਉਹਨਾਂ ਨੂੰ ਇੱਥੋਂ ਸੁਚੱਜੇ ਤਰੀਕੇ ਨਾਲ ਭੇਜੋ। ਜਿਹੜੇ ਇੰਸਟੀਚਿਊਟ ਲਾਇਸੈਂਸਡ ਨੇ, ਕੁਆਲਿਟੀ ਆਫ ਐਜੂਕੇਸ਼ਨ ਨੂੰ ਪ੍ਰੋਵਾਈਡ ਕਰਦੇ ਨੇ, ਆਪਣੇ ਬੱਚਿਆਂ ਨੂੰ ਉੱਥੇ ਭੇਜੋ ਜੀ। ਤੁਸੀਂ ਚਾਰ ਪੰਜ ਹਜ਼ਾਰ ਬਚਾਉਣ ਦੇ ਚੱਕਰ 'ਚ ਕਿਉਂ ਆਪਣੇ ਬੱਚਿਆਂ ਦਾ ਭਵਿੱਖ ਆ ਜਿਹੜਾ ਉਹ ਹਨੇਰਗਰਦੀ ਵੱਲ ਨੂੰ ਭੇਜਦੇ ਹੋ? ਦੂਜੀ ਗੱਲ, ਜਦ ਤੁਸੀਂ ਇੰਨੇ ਪੈਸੇ ਲੈ ਕੇ ਬੱਚਿਆਂ ਨੂੰ ਸੁਨਹਿਰੀ ਭਵਿੱਖ ਦੇਣਾ ਕੈਨੇਡਾ 'ਚ, ਤਾਂ ਫਿਰ ਤੁਸੀਂ ਪ੍ਰੋਫੈਸ਼ਨਲਸ ਕੋਲੇ ਜਾਓ ਜੀ। ਅਸੀਂ ਮਾਰਕੀਟ 'ਚ ਬੈਠੇ ਹਾਂ, ਅਸੀਂ ਸਾਰੇ ਇਕੱਠੇ ਮਿਲ ਕੇ ਕੰਮ ਕਰਦੇ ਹਾਂ, ਅਸੀਂ ਜਵਾਬਦੇਹ ਹਾਂ। ਤੇ ਇਹ ਜਿਹੜੇ ਘਰਾਂ 'ਚ ਬੈਠੇ ਨੇ, ਇਹ ਕਿਸ ਚੀਜ਼ ਨੂੰ ਜਵਾਬਦੇਹ ਨੇ? ਇਹ ਤਾਂ ਆਪ ਹੀ ਇਲੀਗਲ ਨੇ, ਤੇ ਤੁਹਾਡੇ ਬੱਚਿਆਂ ਨੂੰ ਇਹਨਾਂ ਨੇ ਕਿੱਥੋਂ ਗਾਈਡ ਕਰਕੇ ਭੇਜ ਦੇਣਾ ਜੀ? ਤਾਂ ਗੁਰਦੀਪ ਜੀ, ਅੱਜ ਜਿਹੜੀ ਇਹ ਪੰਜਾਬ ਪੁਲਿਸ ਨੇ, ਖਾਸ ਕਰਕੇ ਸਾਡੇ respected madam Khanna S S P ma'am ਨੇ, ਸਾਡੇ ਐਸਪੀਡੀ ਮੈਡਮ ਜਿਹੜੇ ਪ੍ਰਗਿਆ ਜੈਨ ਨੇ, ਜਿਹੜੀ ਉਹਨਾਂ ਨੇ ਬਣਦੀ ਕਾਰਵਾਈ ਕੀਤੀ ਆ, ਬਹੁਤ ਸ਼ਲਾਘਾਯੋਗ ਆ। ਅਸੀਂ ਸਾਰੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਪਰ ਜਿਵੇਂ ਮੈਂ ਪਹਿਲਾਂ ਕਿਹਾ, ਇਹ ਹਲੇ ਸ਼ੁਰੂਆਤ ਆ। ਪੂਰੇ ਪੰਜਾਬ ਦੇ ਵਿੱਚ ਇਹ ਟ੍ਰੈਂਡ ਚੱਲਿਆ ਹੋਇਆ। ਕਿਸੇ ਗਲੀ ਚਲੇ ਜਾਓ, ਕਿਸੇ ਮੁਹੱਲੇ ਚਲੇ ਜਾਓ, ਉੱਥੇ Ielts ਦੀਆਂ ਦੁਕਾਨਾਂ ਖੁੱਲੀਆਂ ਹੋਈਆਂ ਨੇ, ਜਿਹੜੀਆਂ ਅਸੀਂ ਬੰਦ ਕਰਵਾ ਕੇ ਦਮ ਲਵਾਂਗੇ। ਔਰ ਜੇ ਸਾਨੂੰ ਲੋੜ ਪਈ ਤਾਂ ਅਸੀਂ ਸਾਡੇ ਜਿਹੜੇ ਸਟੇਟ ਦੇ ਮੁਖੀ ਨੇ ਸੀਐਮ ਭਗਵੰਤ ਮਾਨ ਸਾਹਿਬ, ਉਹਨਾਂ ਦਾ ਵੀ ਕੁੰਡਾ ਖੜਕਾਵਾਂਗੇ ਜਾ ਕੇ ਜੀ।
Ielts ਸੈਂਟਰਸ ਜੀ, ਸਾਨੂੰ ਕੱਲ੍ਹ ਇੱਕ ਇਨਫੋਰਮੇਸ਼ਨ ਸੀਗੀ, ਸੀਕ੍ਰੇਟ ਇਨਫੋਰਮੇਸ਼ਨ, ਕਿ ਖੰਨਾ ਸ਼ਹਿਰ 'ਚ ਕੁਝ ਇਲੀਗਲ Ielts ਸੈਂਟਰ ਚਲਾਏ ਜਾ ਰਹੇ, ਤੇ ਬੇਸਡ ਔਨ that ਅਸੀਂ ਇੱਕ ਸਪੈਸ਼ਲ ਟੀਮ ਬਣਾਈ under the supervision of S P D Pragya Jain madam, ਔਰ ਇਹਦੇ 'ਚ D S P Khanna sub division Karnail, ਉਹਨਾਂ ਦੇ ਤਿੰਨ ਐਸਐਚਓਜ਼ ਤੇ ਨਾਲ ਸਪੈਸ਼ਲ ਟੀਮਾਂ ਗਠਿਤ ਕੀਤਾ ਗਈਆਂ ਕੀਤੀਆਂ ਗਈਆਂ ਤੇ ਕਾਫੀ ਅਰਾਊਂਡ ਸੱਤ ਅੱਠ ਸੈਂਟਰਸ 'ਤੇ ਅਸੀਂ ਰੇਡ ਕੀਤੇ, ਤੇ ਇਹਨਾਂ 'ਚ ਸਾਨੂੰ ਦੋ ਇੱਦਾਂ ਦੇ ਸੈਂਟਰਸ ਮਿਲੇ ਜਿਨ੍ਹਾਂ ਕੋਲ ਕੋਈ ਮਤਲਬ ਬਿਨਾਂ ਕਿਸੇ ਵੈਲਿਡ ਲਾਇਸੈਂਸ ਤੋਂ ਇਹ ਚਲਾ ਰਹੇ ਸੀਗੇ Ielts ਸੈਂਟਰ। ਇਹਨਾਂ ਨੇ ਜਿਹੜੀ ਦੋ ਲੇਡੀਜ਼ ਇਹਦੇ 'ਚ ਅਰੈਸਟ ਹੋਈਆਂ, ਆਈ ਮੀਨ ਅਕਿਊਜ਼ਡ ਹੈਗੀਆਂ ਇਨ ਕੇਸਸ 'ਚ, ਇੱਕ ਦਾ ਨਾਂ ਹੈ ਸਿਮਰਨਜੀਤ ਕੌਰ, ਇਹ ਪਿੰਡ ਦਹੇੜੂ ਸਾ ਥਾਣਾ ਸਦਰ ਖੰਨਾ ਦੀ ਰਹਿਣ ਵਾਲੀ ਹੈ। ਇਹਨਾਂ ਦਾ ਐਸ ਕੇ Ielts ਸੈਂਟਰ ਨਾਂ ਦਾ ਇਹ ਲੇਡੀ ਚਲਾ ਰਹੀ ਸੀਗੀ। ਦੂਜੀ ਜਿਹੜੀ ਦੋਸ਼ੀ, ਉਹਨਾਂ ਦਾ ਨਾਂ ਹੈਗਾ ਮੀਨੂ ਚੋਪੜਾ, ਇਹ ਕ੍ਰਿਸ਼ਨਾ ਨਗਰ ਖੰਨਾ ਦੀ ਰਹਿਣ ਵਾਲੀ ਹੈ ਔਰ ਇਹਦਾ ਮੀਨੂ Ielts ਡੋਟ ਕਾਮ ਨਾਂ ਦਾ ਇਹ ਰਨ ਕਰ ਰਹੀ ਸੀਗੀ। ਸੋ ਇਸ ਤੋਂ ਇਲਾਵਾ ਸਾਨੂੰ ਕੁਝ ਹੋਰ ਵੀ ਇੱਦਾਂ ਦੇ Ielts ਸੈਂਟਰ ਅਸੀਂ ਚੈੱਕ ਕੀਤੇ ਆ ਜਿਨ੍ਹਾਂ ਕੋਲ ਡਾਕੂਮੈਂਟਸ ਜਾਂ ਐਨ ਓ ਸੀ ਤਾਂ ਉਹਨਾਂ ਨੇ ਦਿਖਾਏ ਆ ਸਾਨੂੰ, ਪਰ ਅਸੀਂ ਹੁਣ ਇਹ ਡੀ ਐਸ ਡੀ ਸੀ ਲੁਧਿਆਣਾ ਨੂੰ ਲਿਖਿਆ ਵੀ ਤੁਸੀਂ ਸਾਨੂੰ ਦੱਸੋ ਵੀ are they valid or not. Accordingly ਅਸੀਂ ਇਹਦੇ 'ਤੇ ਅੱਗੇ ਐਕਸ਼ਨ ਲਵਾਂਗੇ, whether they are valid or not. ਔਰ ਇਹ ਵੀ ਮੈਂ ਅਪੀਲ ਕਰਨਾ ਚਾਹਾਂਗੀ ਜਿਹੜੇ ਸਾਡੇ ਖੰਨੇ ਦੇ ਪੇਰੈਂਟਸ ਜਾਂ ਯੂਥ ਹੈ, ਜਿਹੜੇ ਆਪਣੇ ਬੱਚਿਆਂ ਨੂੰ Ielts ਕਰਾਉਣਾ ਚਾਹੁੰਦੇ ਹੈ, ਵੀ ਤੁਸੀਂ ਆਪਣੇ ਪੈਸੇ ਇਨਵੈਸਟ, ਆਪਣਾ ਟਾਈਮ ਔਰ ਪੈਸਾ ਆਪਣੇ ਬੱਚਿਆਂ ਦਾ ਇਨਵੈਸਟ ਕਰਨ ਤੋਂ ਪਹਿਲਾਂ ਜ਼ਰੂਰ ਚੈੱਕ ਕਰੋ ਕਿ ਕੀ ਇਹ ਸੈਂਟਰਸ ਇਹਨਾਂ ਕੋਲ ਜਿਹੜੀ ਪ੍ਰਮਾਣਤਾ ਹੈ ਡੀ ਸੀ ਆਫਿਸ ਵੱਲੋਂ, ਉਹ ਜਾਰੀ ਹੈ ਜਾਂ ਨਹੀਂ। ਅਦਰਵਾਈਜ਼ ਤੁਹਾਡੇ ਬੱਚਿਆਂ ਦਾ ਵੀ ਟਾਈਮ ਵੇਸਟ ਹੋਏਗਾ, ਐਨਰਜੀ, ਔਰ ਬਹੁਤ ਨਿਰਾਸ਼ਾ ਹੁੰਦੀ ਹੈ ਜਦੋਂ ਪਤਾ ਲੱਗਦਾ ਕਿ ਸਾਨੂੰ ਠੱਗੀ ਵੱਜੀ ਹੈ।
ਤੇਜ ਚੈਨਲ ਦੇ ਲਈ ਖੰਨਾ ਤੋਂ ਰੰਜਨਾ ਸ਼ਾਹੀ ਦੀ ਰਿਪੋਰਟ।